ਹੈਲੋ।
ਹੈਲੋ।
ਹਾਂਜੀ ਸਰ, ਹੋ ਗਿਆ।
ਸ਼ਾਬਾਸ਼ ਪ੍ਰਣੀਤ, ਸ਼ਾਬਾਸ਼।
ਹਾਂਜੀ sir, thank you sir so much.
ਮੈਂ ਬਹੁਤ ਵੇਟ ਕਰ ਰਿਹਾ ਸੀ, ਮੈਂ ਕਿਹਾ ਚਲੋ ਵਧੀਆ।
ਹਾਂਜੀ ਸਰ, ਬਸ ਉਹੀ ਹੋ ਗਿਆ ਨਾ, ਜਿਹੜਾ ਮੇਰੇ ਤੋਂ ਆਰਮਡ ਕੈਡਰ ਭਰਿਆ ਗਿਆ, ਉਹ ਆਰਮਡ ਕੈਡਰ ਚ ਆਇਆ ਮੇਰਾ।
ਹੁਣ ਇਸ ਹੂੰ ਚੱਲ ਕੋਈ ਨਾ, ਸਬ ਇੰਸਪੈਕਟਰ ਤਾਂ ਬਣੀ, ਹੁਣ ਪਟਵਾਰੀ ਤੋਂ ਸਬ ਇੰਸਪੈਕਟਰ ਲੱਗ ਜਾ ਬਸ, ਠੀਕ ਹੈ।
ਹਾਂਜੀ। ਹਾਂਜੀ ਹਾਂਜੀ ਸਰ, ਤੁਹਾਡਾ ਬਹੁਤ ਵੱਡਾ ਰੋਲ ਰਿਹਾ।
ਨਹੀਂ, ਕੋਈ ਨਾ, ਕੋਈ ਨਾ। ਤੇ ਉਹਦਾ ਗਗਨ ਦਾ ਵੀ ਆ ਰਿਹਾ ਸੀ ਫੋਨ ਵਿੱਚ, ਗਗਨ ਦਾ ਵੀ ਹੋ ਗਿਆ ਸਿਲੈਕਸ਼ਨ।
ਹਾਂਜੀ ਸਰ। ਹਾਂਜੀ, ਗਗਨ ਦਾ ਵੀ ਹੋ ਗਿਆ, ਹਾਂਜੀ।
ਹੂੰ ਤੇ
ਉਹ ਤਾਂ ਆਲਰੇਡੀ ਟ੍ਰੇਨਿੰਗ ਲੈ ਰਹੀ ਹੈ ਚੰਡੀਗੜ੍ਹ ਪੁਲਿਸ 'ਚ ਨਾ।
ਹਾਂ, ਉਹ ਤਾਂ ਆਲਰੇਡੀ ਹੈ ਟ੍ਰੇਨਿੰਗ ਤੇ ਆਪਾਂ।
ਹਮ।
ਮੈਂ ਕਿਹਾ ਤੂੰ ਇਹੀ ਚੂਜ਼ ਕਰ ਲੈ, ਇਹੀ ਬੈਟਰ ਹੈ ਹੈ ਨਾ ਇਹਦੇ ਨਾਲੋਂ ਤਾਂ।
ਓਕੇ ਓਕੇ, ਹਾਂਜੀ।
ਹੂੰ।
ਵੀ ਉਹ ਚੰਡੀਗੜ੍ਹ ਵਾਲਾ।
ਚੰਡੀਗੜ੍ਹ ਵਾਲੀ ਏਐਸਆਈ ਠੀਕ ਹੈ ਉਹਦੇ ਲਈ ਤਾਂ।
ਹਾਂਜੀ ਹਾਂਜੀ ਹਾਂਜੀ, ਨਹੀਂ ਸਹੀ ਆ।
ਹੂੰ। ਬਾਕੀ ਕੋਈ ਨਾ, ਤੂੰ ਤਾਂ ਖਿੱਚ ਤਿਆਰੀਆਂ ਸਬ ਇੰਸਪੈਕਟਰ ਦੀਆਂ। ਠੀਕ ਆ।
ਹਾਂਜੀ ਸਰ, ਹਾਂਜੀ। ਹੋਰ ਹੋਰ ਕੌਣ ਕੌਣ ਹੋ ਗਿਆ?
ਹੋਰ ਇੱਕ ਹਾਲੇ ਤਾਂ ਮੈਨੂੰ ਤਿੰਨ ਚਾਰ ਜਣਾਂ ਦੇ ਕਾਲ ਆਇਆ।
Okay okay.
ਹੂੰ, ਬਾਕੀ ਦੇਖੋ ਕਿਹਦਾ ਕਿਹਦਾ ਬਣਦਾ, ਸਾਰਿਆਂ ਦੇ ਪਾ ਦੇਣਾ ਮੈਂ, ਟੈਨਸ਼ਨ ਲਈ।
ਕੁੜੀਆਂ ਕੁੜੀਆਂ ਚੋਂ?
ਕੁੜੀਆਂ ਤਾਂ ਆਪਣੇ ਮੇਨਲੀ ਹਲੇ ਇੱਕ ਦਾ ਅਹ, ਗਗਨ ਦਾ, ਇੱਕ ਦਾ ਇੱਕ ਦਾ ਹੋਰ ਸੀ ਕੁੜੀ ਇੱਕ ਮਲੇਰਕੋਟਲੇ ਤੋਂ, ਜਸ਼ਨ ਜਸ਼ਨ।
Okay okay.
ਹੂੰ, ਇੱਕ ਉਹਦਾ ਹੋਇਆ, ਬਾਕੀ ਦੇਖੋ ਹਲੇ ਕੀ ਬਣਦਾ, ਦੋ ਹੋਰ ਕੁੜੀਆਂ ਮੈਨੂੰ ਲੱਗਦਾ, ਦੋ ਤਿੰਨ।
ਹਾਂਜੀ। Thank you, thank you sir so much.
ਹੂੰ, ਕੋਈ ਨਾ ਪਟਵਾਰੀ ਸਾਹਿਬ, ਟੈਨਸ਼ਨ ਨਾ ਲਓ।
ਪਹੁੰਚਦੇ ਆ ਸਰ ਤੁਹਾਡੇ ਕੋਲ।
ਹਾਂ ਹਾਂ, ਹੁਣ ਤਾਂ ਇਕੱਠੇ ਹੀ ਆਇਓ ਸਾਰੇ, ਇਕੱਠੇ 'ਚ ਵਧੀਆ ਲੱਗਦਾ।
ਹਾਂਜੀ, ਠੀਕ ਹੈ ਠੀਕ ਹੈ, ਹਾਂਜੀ ਹਾਂਜੀ।
ਕੋਈ ਨਾ, ਠੀਕ ਹੈ ਪ੍ਰਣੀਤ, ਹੈ ਨਾ? ਮੈਂ ਸਾਰਿਆਂ ਸਿਲੈਕਸ਼ਨ ਵਾਲੇ ਜਿਹੜੇ ਆਪਣੇ ਉਹਨਾਂ ਦਾ ਬਣਾਉਣਾ ਗਰੁੱਪ ਇੱਕ, ਕੋਈ ਦੇਖਦਾ।
ਹਾਂਜੀ ਸਰ, ਓਕੇ।